Khabar ਸੰਗਰੂਰ ਦੇ ਭਵਾਨੀਗੜ੍ਹ ਤੋਂ ਹੈ, ਜਿੱਥੇ ਦੀ ਫੱਗੋਵਾਲਾ ਕੈਂਚੀਆਂ ਵਿੱਚ ਬਣੇ ਫਲਾਈਓਵਰ ਤੇ ਦੇਰ ਰਾਤ ਇੱਕ ਵਰਨਾ ਕਾਰ ਸੰਤੁਲਨ ਵਿਗੜਨ ਕਾਰਨ ਪਲਟ ਗਈ। ਇਸ ਦੌਰਾਨ ਕਾਰ ਵਿੱਚ ਸਵਾਰ ਦੋ ਨੌਜਵਾਨਾਂ ਵਿੱਚੋਂ ਇੱਕ ਨੌਜਵਾਨ ਏਕਮਵੀਰ ਦੀ ਮੌਕੇ ਤੇ ਮੌਤ ਹੋ ਗਈ, ਜਦੋਂ ਕਿ ਦੂਸਰੇ ਜ਼ਖਮੀ ਨੂੰ ਐਸਐਸਐਫ ਦੀ ਟੀਮ ਵੱਲੋਂ ਸਰਕਾਰੀ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਦੱਸ ਦਈਏ ਕਿ ਮ੍ਰਿਤਕ ਨੌਜਵਾਨ ਏਕਮਵੀਰ ਦੇ ਪਿਤਾ ਸਤਨਾਮ ਸਿੰਘ ਬਤੌਰ ਡੀ ਐਸ ਪੀ ਪਟਿਆਲਾ ਵਿੱਚ ਸੇਵਾ ਨਿਭਾ ਰਹੇ ਹਨ। ਐਸਐਸਐਫ ਦੀ ਟੀਮ ਨੇ ਦੱਸਿਆ ਕਿ ਟੋਲ ਕੰਪਨੀ ਨੂੰ ਕਈ ਵਾਰ ਇਸ ਹਾਦਸੇ ਸੰਬੰਧੀ ਦੱਸ ਚੁੱਕੇ ਹਨ, ਪਰ ਕੋਈ ਵੀ ਉਹਨਾਂ ਦਾ ਕਰਮਚਾਰੀ ਮੌਕੇ ਤੇ ਨਹੀਂ ਆਇਆ, ਜਿਸ ਕਾਰਨ ਟ੍ਰੈਫਿਕ ਨੂੰ ਮੇਨਟੇਨ ਕਰਨ ਵਿੱਚ ਉਹਨਾਂ ਨੂੰ ਕਾਫੀ ਮੁਸ਼ੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਇਹ ਹਾਦਸਾ ਜੀ ਸਾਨੂੰ ਕਰੀਬ ਇੱਕ ਵੱਜ ਕੇ ਚੌਂਤੀ ਮਿੰਟ ਤੇ ਸਾਨੂੰ ਫੋਨ ਆਇਆ ਕੰਟਰੋਲ ਰੂਮ ਤੋਂ। ਉਹਨਾਂ ਨੇ ਦੱਸਿਆ ਵੀ ਇੱਕ ਤੁਹਾਡਾ ਪੱਗੂ ਵਾਲਾ ਕੈਂਚੀਆਂ ਦੇ ਕੋਲ ਪੁਲ ਦੇ ਉੱਪਰ ਐਕਸੀਡੈਂਟ ਹੋ ਗਿਆ। ਅਸੀਂ ਇੱਕ ਵੱਜ ਕੇ ਚੌਂਤੀ ਮਿੰਟ ਤੇ ਫੋਨ ਆਇਆ ਤੇ ਇੱਕ ਵੱਜ ਕੇ ਉਨਤਾਲੀ ਮਿੰਟ ਤੇ ਅਸੀਂ ਸਹੀ ਲੋਕੇਸ਼ਨ ਤੇ ਪਹੁੰਚ ਗਏ ਸੀ। ਤਾਂ ਕੁਝ ਲੋਕ ਆਮ ਪਬਲਿਕ ਵਾਲੇ ਵੀ ਰੁਕ ਗਏ ਸੀ, ਉਹਨਾਂ ਦੀ ਹੈਲਪ ਨਾਲ ਅਸੀਂ ਵਿੱਚੋਂ ਬਹੁਤ ਜੱਦੋ-ਜਹਿਦੀ ਨਾਲ ਵਿਚਾਰਿਆਂ ਨੂੰ ਕੱਢਿਆ। ਕੱਢ ਕੇ ਨਾਲ ਐਂਬੂਲੈਂਸ ਵੀ ਆ ਗਈ ਸੀ। ਐਂਬੂਲੈਂਸ ਰਾਹੀਂ ਉਹਨਾਂ ਦੀ ਹੈਲਪ ਰਾਹੀਂ ਰਾਹੀਂ ਉਹਨਾਂ ਨੂੰ ਹਸਪੀਟਲ ਪਹੁੰਚਾਇਆ।
ਅਹ ਜਸਵਿੰਦਰ ਜੀ, ਰਾਤ ਦਾ ਹਾਦਸਾ ਹੋਇਆ, ਲਾਈਟਾਂ ਵੀ ਨਹੀਂ ਚੱਲ ਰਹੀਆਂ ਸੀ, ਤਾਂ ਕਾਰ ਵੀ ਜਿਹੜੀ ਹਾਲੇ ਤੱਕ ਇੱਥੇ ਹੈ, ਨੈਸ਼ਨਲ ਹਾਈਵੇ ਦੀ ਕੋਈ ਟੀਮ ਨਾਲ ਰਾਬਤਾ ਕਾਇਮ ਹੋਇਆ?
ਅਸੀਂ ਨਾ ਜੀ ਰਾਤ ਦੇ ਇੱਕ ਵਜੇ ਦੇ ਹੀ, ਮੈਂ ਬਾਰ-ਬਾਰ ਇੱਕੋ ਹੀ ਗੱਲ ਕਹਿ ਰਿਹਾ, ਡੇਢ ਵਜੇ ਤੋਂ ਲੈ ਕੇ ਹੁਣ ਟਾਈਮ ਦੇਖੋ ਕਿੰਨਾ ਹੋ ਗਿਆ, ਕੋਈ ਵੀ ਇਸ ਦੇ ਹਾਲ ਤੱਕ ਨਹੀਂ ਟੀਮ ਨਹੀਂ ਪਹੁੰਚੀ। ਹਾਂ, ਉਹ ਜ਼ਰੂਰ ਇੱਕ ਸਾਨੂੰ ਦਿਲਾਸਾ ਦੇ ਦਿੰਦੇ ਨੇ ਵੀ ਆਹ ਟੀਮ ਆ ਰਹੀ ਹੈ, ਵੀਹ ਮਿੰਟ 'ਚ ਆ ਰਹੀ ਹੈ, ਪੱਚੀ ਮਿੰਟ 'ਚ ਆ ਰਹੀ ਹੈ, ਵੀਹ ਮਿੰਟ 'ਚ ਆ ਰਹੀ ਹੈ, ਪੱਚੀ ਮਿੰਟ। ਜੋ ਇਹਨਾਂ ਦਾ ਕੋਈ ਚੰਡੀਗੜ੍ਹ ਜਿੱਥੇ ਵੀ ਹੈਗਾ, ਗੁੜਗਾਉਂ, ਉਹਨਾਂ ਤੋਂ ਫੋਨ ਆਉਂਦਾ। ਇਹਨਾਂ ਦੇ ਜੋ ਵਰਕਰ ਨੇ ਕਾਲਾ ਝਾੜ ਟੂਲ ਪਲਾਜ਼ੇ ਵਾਲੇ ਜਿੱਥੇ ਇਹਨਾਂ ਦੀ ਰਿਹਾਇਸ਼ ਆ, ਕੋਈ ਵੀ ਫੋਨ ਨਹੀਂ ਉਠਾ ਰਿਹਾ।
ਤਾਂ ਹਾਲ ਤੱਕ ਕੋਈ ਵੀ ਉਹਨਾਂ ਦਾ?
ਹਜੇ ਤੱਕ ਕੋਈ ਵੀ ਨਹੀਂ ਆਇਆ, ਕੋਈ ਵੀ ਨਹੀਂ ਆਇਆ।
ਤਾਂ ਤੁਸੀਂ ਵੀ ਮੌਕੇ ਤੇ ਮੌਜੂਦ ਹੋ, ਕੋਈ ਹੋਰ ਹਾਦਸਾ ਨਾ ਵਾਪਰ ਸਕੇ।
ਹਾਂ, ਅਸੀਂ ਇਸ ਕਰਕੇ ਮੌਕੇ ਤੇ ਖੜੇ ਹਾਂ, ਲੋਕਾਂ ਨੂੰ ਅਗਾਹ ਕੀਤਾ ਹੋਇਆ, ਬੈਰੀਕੇਡ ਲਾਏ ਹੋਏ ਨੇ ਵੀ ਪਤਾ ਲੱਗ ਜੇ ਵੀ ਇਹ ਮੰਨ ਲਓ ਅੱਗੇ ਐਕਸੀਡੈਂਟ ਹੋਇਆ ਹੋਇਆ, ਕੋਈ ਹੋਰ ਹਾਦਸਾ ਨਾ ਹੋਵੇ। ਇਸ ਕਰਕੇ ਅਸੀਂ ਮੌਜੂਦਾ ਇੱਥੇ ਖੜੇ ਹਾਂ।
ਤਾਂ ਰਾਤ ਦੇ ਵੀ ਇੱਥੇ ਸੀ, ਕਿਉਂਕਿ ਲਾਈਟਾਂ ਤਾਂ ਚੱਲ ਨਹੀਂ ਰਹੀਆਂ ਸੀ।
ਲਾਈਟਾਂ ਵੀ ਨਹੀਂ ਚੱਲ ਰਹੀਆਂ, ਅਸੀਂ ਕਰੀਬ ਰਾਤ ਦੇ ਹੀ ਇੱਥੇ ਖੜੇ ਹੋਏ ਹਾਂ। ਲਾਈਟਾਂ ਵੀ ਕੋਈ ਵੀ ਲਾਈਟ ਨਹੀਂ ਚੱਲ ਰਹੀ ਸੀ ਰਾਤ ਬਿਲਕੁਲ। ਕਿਸੇ ਹੋਰ ਨੂੰ ਵੀ ਪੁੱਛ ਲਿਓ, ਲੋਕਲ ਪਬਲਿਕ ਭਵਾਨੀਗੜ੍ਹ ਨੂੰ ਪੁੱਛ ਲਿਓ, ਕੋਈ ਲਾਈਟ ਨਹੀਂ ਚੱਲਦੀ।
ਤਾਂ ਕਹਿੰਦਾ ਮਤਲਬ ਲੋਕਾਂ ਤੋਂ ਟੋਲ ਵਸੂਲਿਆ ਜਾ ਰਿਹਾ, ਐਸਐਸਐਫ ਪੰਜਾਬ ਸਰਕਾਰ ਦੇ ਵੱਲੋਂ ਬਣਾਈ ਗਈ ਹੈ। ਤੁਸੀਂ ਪਹੁੰਚ ਕੇ ਪਰ ਨੈਸ਼ਨਲ ਹਾਈਵੇ ਦੀ ਕੋਈ
ਉਹ ਕ- ਹਾਲ ਤੱਕ ਕੋਈ ਨਹੀਂ ਪਹੁੰਚਿਆ, ਕੋਈ ਵੀ ਨਹੀਂ ਹੋਇਆ। ਸਰਕਾਰ ਨੂੰ ਵੀ ਚਾਹੀਦਾ ਵੀ ਇਹਨਾਂ ਨੂੰ ਥੋੜ੍ਹਾ ਜਿਹਾ ਇਹਨਾਂ ਨੂੰ ਖਿੱਚਿਆ ਜਾਵੇ ਵੀ ਤੁਸੀਂ ਇਹਨਾਂ ਦੀ ਐਲ ਮੰਨ ਲਓ ਲੋਕਾਂ ਦੀ ਤੁਸੀਂ ਉਹ ਲੈ ਰਹੇ ਹੋ, ਟੋਲ ਲੈ ਰਹੇ ਹੋ, ਵੀ ਇੱਥੇ ਇਹਨਾਂ ਦੀ ਸੁਵਿਧਾ ਕਿਉਂ ਨਹੀਂ ਕਰ ਰਹੇ, ਕਿਉਂ ਨਹੀਂ ਸੁਵਿਧਾ ਇਹਨਾਂ ਨੂੰ ਦੇ ਰਹੇ?